ਆ ਲਓ ਬਈ, ਆਪਾਂ ਅੱਜ ਦੋਦੜੇ ਪਹੁੰਚੇ ਆ ਜ਼ਿਲ੍ਹੇ ਮਾਨਸਾ ਦੇ ਵਿੱਚ, ਤੇ ਇੱਥੇ ਛੋਟੇ ਛੋਟੇ ਬੱਚੇ ਆ ਜਿਹੜੇ ਬੱਤੀ ਕਿੱਲੋ ਵਾਲੇ। ਆ ਦੇਖੋ, ਇਹਨਾਂ ਨੂੰ ਮਿਹਨਤ ਕਰਾਈ ਜਾ ਰਹੀ ਹੈ। ਤੇ ਇਹ ਦੇਖੋ, ਇਹਨਾਂ ਦੀਆਂ ਹੁਣ ਜਿਹੜੀ ਮਿਹਨਤ ਕਰਾਈ ਜਾ ਰਹੀ ਹੈ ਸ਼ਾਮਾਂ ਦੇ ਟਾਈਮ। ਤੇ ਬਾਕੀ ਤਾਰੀ ਦੋਦੜੇ ਨਾਲ ਵੀ ਆਪਾਂ ਗੱਲ ਕਰਾਂਗੇ ਵੀ ਕੀ ਸਿਸਟਮ ਆ, ਕਿਵੇਂ ਵੀ ਕਦੋਂ ਤੋਂ ਲੱਗੇ ਆ ਮਿਹਨਤ ਕਰਾਉਣਾ, ਵੀ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਾਉਣੇ ਇਹਨਾਂ ਨੂੰ ਤੁਸੀਂ। ਤੇ ਦੇਖ ਸਕਦੇ ਹੋ ਇੱਧਰ ਤੇ ਕਿੰਨੇ ਬੱਚੇ ਨੇ ਕਿਆ ਤੇ ਆ ਛੋਟੀ ਜਿਹੀ ਉਮਰ ਦਾ ਬਈ ਇਹਦੇ ਇਹਨੂੰ ਪੂਰਾ ਜਨੂਨ ਆ ਹੁਣ ਵੀ ਮੈਂ ਕੌਡੀ ਖੇਡਾਂ ਨਾ। ਨਹੀਂ, ਅੱਜ ਕੱਲ੍ਹ ਤੇ ਮੋਬਾਇਲ ਵਾਲਾ ਮੋਬਾਇਲ ਦਾ ਪੈਂਡਾ ਹੀ ਨਹੀਂ ਛੱਡਦੇ ਹੈਗੇ। ਤੇ ਇੱਧਰ ਆ ਦੇਖੋ ਇਹਨਾਂ ਦਾ ਕੋਚ ਇੱਧਰਲੇ ਪਾਸੇ, ਛੋਟੀ ਛੋਟੀ ਉਮਰ ਦੇ ਨੇ ਇਹਦੇ ਐ ਕਿਸੇ ਜਾਏ ਤੇ ਆ। ਇਹਦੇ 'ਚ ਦੇਖੋ ਭਾਰ ਮਿਲਾ ਸਾਰਾ ਪੱਚੀ ਕਿਲੋ ਭਾਰ ਹੋਣਾ ਨਾ ਬੱਚੀ ਓਏ? ਕਿੰਨੇ ਪੱਚੀ ਕਿਲੋ ਇਹਦੇ 'ਚ? ਪੱਚੀ ਕਿਲੋ ਆ। ਤੇ ਆ ਤਾਰੀ ਨਾਲ ਕਰਦੇ ਆ ਗੱਲ। ਤਾਰੀ, ਕੀ ਹਾਲ ਹੈ?
ਵਧੀਆ ਬਾਈ, ਤੂੰ ਬਹੁਤ ਵਧੀਆ।
ਹੋ ਠੀਕ ਆ? ਕਦੋਂ ਤੋਂ ਸਟਾਰਟ ਕਰਿਆ ਕੈਂਪ?
ਕੈਂਪ ਹੋ ਗਏ ਬਾਈ ਦਸ ਦਿਨ ਵਾਂਗੂ।
ਅੱਛਾ।
ਹਾਂ।